ਸਰ, ਤੁਹਾਡਾ ਨਾਮ?
ਆਦੇਸ਼ ਅਗਨੀਹੋਤਰੀ, ਐਡਵੋਕੇਟ, ਤਰਨਤਾਰਨ। ਪਿਛਲੇ ਦਿਨੀਂ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋ ਗਿਆ, ਜਿਸ ਵਿੱਚ ਅਰਾਊਂਡ 274 person were killed। ਇਹਦੇ ਨਾਲ ਲੋਕਾਂ 'ਚ ਇੱਕ ਦਹਿਸ਼ਤ, ਇੱਕ ਟੈਰਰ ਬਣ ਗਿਆ ਕਿ ਜੋ ਲੋਕ, ਫਾਰ ਐਗਜ਼ਾਮਪਲ, ਕੋਈ ਅੰਮ੍ਰਿਤਸਰ ਤੋਂ ਦਿੱਲੀ ਜਾਣਾ ਚਾਹੁੰਦਾ ਵਾ, ਉਹ ਕਹਿੰਦਾ ਵੀ ਮੈਨੂੰ 2 ਦਿਨ ਲੱਗ ਜਾਣੇ ਆ ਤੇ ਮੈਂ ਅੱਜ ਸ਼ਾਮ ਨੂੰ ਵਾਪਸ ਆਉਣਾ ਵਾ। ਇੱਕ ਤੇ ਉਹ ਪੈਸੇ ਵੱਧ ਖਰਚਦਾ ਪਿਆ ਵਾ, ਉਹਦੇ ਬਾਵਜੂਦ ਜੇ ਉਹਦੀ ਸਿਕਿਉਰਿਟੀ ਕੋਈ ਨਹੀਂ, ਕੀ ਫਾਇਦਾ ਹੋਇਆ? ਪਿਛਲੇ ਸਾਲ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਇੱਕ ਚੱਪਲ ਪਾਉਣ ਵਾਲਾ ਬੰਦਾ ਵੀ ਜਹਾਜ਼ ਸੈਰ ਕਰੇਗਾ, ਲੇਕਿਨ ਜੇ ਬੰਦੇ ਨੂੰ ਇਹ ਨਹੀਂ ਪਤਾ ਕਿ ਮੈਂ ਵਾਪਸ ਆਉਣਾ ਤੇ ਉਹਦਾ ਫਾਇਦਾ ਕੀ ਹੈ? ਇਹ ਲੋਕਾਂ ਦੇ ਦਿਲਾਂ ਦੇ ਵਿੱਚ ਜੋ ਟੈਰਰ ਬਣ ਗਿਆ ਹੈ ਜਾਂ ਜੋ ਲੋਕਾਂ 'ਚ ਇੱਕ ਛਵੀ ਬਣ ਗਈ ਹੈ ਕਿ ਇੰਡੀਆ ਦੇ ਜਹਾਜ਼ ਵਧੀਆ ਨਹੀਂ ਹਨ। ਇਹ ਜਦੋਂ ਜਹਾਜ਼ ਚੱਲਦਾ ਹੈ, ਇਹਦੀ ਪੂਰੀ ਤਿਆਰੀ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਐਕਸਪਰਟ ਹਨ, ਉਹ ਲੋਕ ਚਲਾਉਣ ਗੱਡੀ, ਜਿਹੜੇ ਇੰਜਨ ਵੇਖਣ ਇਹਦਾ, ਹਰ ਚੀਜ਼ ਵੇਖਣੀ ਚਾਹੀਦੀ ਆ। ਇਹ ਲੱਗਦਾ ਕਿ ਕਈ ਵਾਰੀ ਕੇਅਰਲੈਸਨੈਸ ਹੋ ਜਾਂਦੀ ਆ, ਉਹਦੇ ਕਰਕੇ ਨਤੀਜਾ ਹੋ ਜਾਂਦਾ ਵਾ। ਲੇਕਿਨ ਕਿਉਂ ਨਹੀਂ ਇਹ ਲੋਕ ਜਿਹੜੇ ਆ ਸੀਰੀਅਸ ਹੁੰਦੇ? ਵਿਭਾਗ ਦਾ ਫਰਜ਼ ਬਣਦਾ ਵਾ ਕਿ ਵੀ ਜਦੋਂ ਹਰ ਚੀਜ਼ ਜਿਹੜੀ ਹਰ ਰੋਜ਼ ਚੈੱਕ ਕਰਨ, ਇਹਦੀ ਹਵਾ ਵਾ, ਇਹਦਾ ਪੈਟਰੋਲ ਆ, ਇਹਦੇ 'ਚ ਕਿਸ ਤਰ੍ਹਾਂ ਲੈਂਡਿੰਗ ਹੋਣੀ ਆ, ਸਾਰਾ ਸਿਸਟਮ ਸਾਰਾ ਵੇਖ ਕੇ ਫੇਰ ਕਰਨ। ਤੇ ਜੇ ਇਸ ਤਰ੍ਹਾਂ ਹੋਇਆ ਤੇ ਹਜ਼ਾਰਾਂ ਲੋਕੀ ਜਿਹੜੇ ਆ ਹਰ ਰੋਜ਼ ਅੱਜ ਕੱਲ੍ਹ ਜਹਾਜ਼ਾਂ 'ਚ ਜਾਂਦੇ ਆ, ਲੇਕਿਨ ਫਿਰ ਤੇ ਉਹ ਲੋਕੀ ਫਿਰ ਅਵਾਇਡ ਕਰਨਗੇ ਇਸ ਚੀਜ਼ ਨੂੰ। ਇਹ ਚੀਜ਼ ਧਿਆਨ ਦੇਣਾ ਚਾਹੀਦਾ। ਇਹੋ ਗੱਲ ਵੇਖਣ ਵਾਲੀ ਹੈ ਕਿ ਵੀ ਜਿਹੜਾ ਬੱਚਾ ਬਾਹਰ ਜਾਣਾ ਚਾਹੁੰਦਾ ਵਾ ਤੇ ਬਾਈ ਏਅਰ ਜਾਊਗਾ, ਤੇ ਜਦੋਂ ਉਹਦੀ ਸਿਕਿਉਰਿਟੀ ਕੋਈ ਨਹੀਂ ਜਾਂ ਦਿਮਾਗ 'ਚ ਡਰ ਲੱਗਾ ਰਹਿਣਾ ਵਾ ਕਿ ਬੱਚਾ ਪਹੁੰਚਿਆ, ਜੇ ਵਾਪਸ ਆਉਣਾ ਹੋਵੇ, ਡਰ ਕੇ ਵੀ ਉਹ ਠੀਕ ਠਾਕ ਪਹੁੰਚ ਗਿਆ ਵਾ, ਆ ਜਾਊਗਾ ਕਿ ਨਹੀਂ। ਤੇ ਫਿਰ ਇਸ ਤਰ੍ਹਾਂ ਇਹਦੀ ਗਿਣਤੀ ਜਿਹੜੀ ਆ ਇੰਡੀਆ ਦੇ ਵਿੱਚ ਜੇ ਟਰੈਵਲ ਕਰਦੇ ਨਾ ਬਾਈ ਏਅਰ, ਇਹ ਘੱਟ ਜਾਊਗੀ ਫਿਰ। ਦੇਖੋ, ਇਹ ਜਿਸ ਤਰ੍ਹਾਂ 1 ਕਰੋੜ ਰੁਪਇਆ ਦੇ ਦਿੱਤਾ ਜਾਂ ਇਹ ਤਾਂ ਇਹ ਕੋਈ ਗੱਲ ਨਹੀਂ ਕਿ ਬੰਦਾ ਵਾਪਸ ਨਹੀਂ ਆਉਂਦਾ, ਪੈਸੇ ਦੀ ਕੋਈ ਵੈਲਿਊ ਨਹੀਂ ਹੈਗੀ, ਬੰਦੇ ਦੀ ਜਾਨ ਜਿਹੜੀ ਜ਼ਰੂਰੀ ਆ। ਇੱਕ ਜਹਾਜ਼ ਦੇ ਵਿੱਚ 250-300 ਬੰਦਾ ਸਫ਼ਰ ਕਰਦਾ ਵਾ, ਜੇ ਗੱਲਬਾਤ ਹੋ ਜਾਂਦੀ ਆ ਤੇ ਕਿੰਨਾ ਇਹਦਾ ਨੁਕਸਾਨ ਆ। ਇਸ ਕਰਕੇ ਇਹ ਵੇਖਣ ਵਾਲੀ ਗੱਲ ਆ ਕਿ ਜਹਾਜ਼ਾਂ ਦੀ ਉਮਰ ਕਿੰਨੀ ਆ, ਜਹਾਜ਼ ਠੀਕ ਚੱਲਦੇ ਪਏ ਆ, ਜੇ ਕੋਈ ਖਰਾਬੀ ਆਉਂਦੀ ਤੇ ਕਿਉਂ ਨਹੀਂ ਚੈੱਕ ਕੀਤਾ ਜਾਂਦਾ? It is serious matter and it should be taken seriously.
ਤੁਹਾਡਾ ਨਾਮ ਜੀ?
ਮੇਰਾ ਨਾਮ ਤਜਿੰਦਰਪਾਲ ਆਹੂਜਾ ਜੀ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਮੈਨੂੰ ਇਹ ਟਾਈਮ ਦਿੱਤਾ ਹੈ, ਔਰ ਮੈਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਇਹਦੇ ਵਿੱਚ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਮੈਂ ਸ਼ਰਧਾਂਜਲੀ ਭੇਟ ਕਰਦਾ ਔਰ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੀ ਸੁਰੱਖਿਆ ਵਾਸਤੇ ਇਹਨਾਂ ਰੱਖ ਰਖਾਅ ਦਾ ਧਿਆਨ ਰੱਖਿਆ ਜਾਵੇ। ਔਰ ਮਜ਼ਬੂਤ ਸਰਕਾਰ ਹੈ ਇਹ, ਇਹ ਸਰਕਾਰ ਜੋ ਕਰਦੀ ਚੰਗਾ ਕਰਦੀ ਹੈ, ਲੇਕਿਨ ਇਹਦੇ ਵਿੱਚ ਕੋਈ ਚੰਗਾ ਨਹੀਂ ਹੋਇਆ। ਔਰ ਸਾਰੇ ਭਾਰਤ ਵਾਸੀਆਂ ਨੂੰ ਅਫਸੋਸ ਹੈ ਗੱਲ ਦਾ ਕਿ ਭਾਰਤ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ। ਔਰ ਮੈਂ ਬੇਨਤੀ ਕਰਦਾ ਮੋਦੀ ਸਰਕਾਰ ਨੂੰ ਕਿ ਇਸ ਵੱਲ ਧਿਆਨ ਦੇਣ, ਅੱਗੋਂ ਤੋਂ ਇਹੋ ਜਿਹਾ ਹਾਦਸਾ ਨਾ ਹੋਵੇ।
ਦੇਖੋ ਜੀ, ਗੱਲ ਹੈ ਵੀ ਜਹਾਜ਼ 'ਚ ਬੈਠ ਤੇ ਜਾਈਦਾ ਵਾ, ਲੇਕਿਨ ਇਹ ਫਿਰ ਪਤਾ ਨਹੀਂ ਲੱਗਦਾ ਕਿ ਵਾਪਸ ਇੱਥੋਂ ਉਤਰਨਾ ਵੀ ਕਿ ਨਹੀਂ। ਔਰ ਜਿਹਨੇ ਬਹੁਤ ਜਲਦੀ ਜਾਣਾ ਹੁੰਦਾ, ਉਹਦੇ ਵਾਸਤੇ ਬੜੀ ਮੁਸ਼ਕਲ ਆਉਂਦੀ ਹੈ। ਟ੍ਰੇਨ ਦੇ ਵਿੱਚ ਟਾਈਮ ਲੱਗ ਜਾਂਦਾ, ਦੋ ਦੋ ਤੇ ਤਿੰਨ ਤਿੰਨ ਦਿਨ ਲੱਗ ਜਾਂਦੇ ਵਾਪਸੀ ਤੇ। ਔਰ ਇਹਦੇ 'ਚ ਇਹ ਆ, ਹੁਣ ਜਾਏਗਾ ਤੇ ਸ਼ਾਮ ਨੂੰ ਘਰ ਪਰਤ ਆਏਗਾ, ਆਪਣੇ ਬਿਜ਼ਨਸ ਦੇ ਟਾਈਮ ਦੇ ਵਿੱਚ ਹੋਰ ਕੰਮ ਵੀ ਜਾਣਾ ਹੋਵੇ ਤੇ ਸਾਰੇ ਕੰਮ ਤਸੱਲੀ ਨਾਲ ਹੋ ਜਾਂਦੇ ਆ। ਔਰ ਮੈਂ ਫਿਰ ਬੇਨਤੀ ਕਰਾਂਗਾ, ਇਹਦੇ ਰੱਖ ਰਖਾਅ ਵੱਲ ਧਿਆਨ ਦਿੱਤਾ ਜਾਵੇ ਔਰ ਪੈਸੇਂਜਰ ਦੀ ਜ਼ਿੰਦਗੀ ਬਚਾਈ ਜਾਵੇ। ਇਨਸਾਨ ਦੀ ਉਮਰ ਹੁੰਦੀ ਹੈ, ਇਹਨਾਂ ਦੀ ਵੀ ਮਸ਼ੀਨਰੀ ਦੀ ਵੀ ਉਮਰ ਹੁੰਦੀ ਹੈ, ਇਹ ਵੀ ਐਕਸਪਾਇਰ ਹੁੰਦੀ ਹੈ। ਔਰ ਇਸ ਐਕਸਪਾਇਰ ਜਿਹੜੀ ਡੇਟ ਆ, ਇਹਨੂੰ ਵੇਖ ਕੇ ਇਹਦਾ ਨਵੀਂ ਚੀਜ਼ਾਂ ਪਾਉਣੀਆਂ ਚਾਹੀਦੀਆਂ, ਨਵੇਂ ਜਹਾਜ਼ ਲਿਆਉਣੇ ਚਾਹੀਦੇ ਨੇ, ਜਿਹਦੇ ਨਾਲ ਸਵਾਰੀਆਂ ਜਿਹੜੀਆਂ ਉਹ ਆਪਣੇ ਆਪ ਨੂੰ ਠੀਕ ਸਮਝਣ, ਤੰਦਰੁਸਤ ਸਮਝਣ ਔਰ ਬੇਝਿਜਕ ਸਫ਼ਰ ਕਰ ਸਕਣ।
ਕਿੰਨਾ ਕੁ ਮਨ ਦੇ ਵਿੱਚ ਡਰ ਹੈ?
ਦੇਖੋ, ਡਰ ਖਤਮ ਕਰਨਾ ਚਾਹੀਦਾ ਸਰਕਾਰ ਨੂੰ। ਡਰ ਤੇ ਹੈ ਹੀ, ਪਬਲਿਕ ਜਿਹੜੀ ਉਹ ਪਰੇਸ਼ਾਨ ਹੋਊਗੀ, ਉਹ ਫਿਰ ਜਹਾਜ਼ ਤੇ ਚੜ੍ਹਨ ਤੋਂ ਪਹਿਲਾਂ ਉਹ ਇਹ ਸੋਚੇਗੀ ਮੈਂ ਕਹੀਂ ਵਾਪਸ ਆਉਣਾ ਜਾਂ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਇਹਦਾ ਧਿਆਨ ਦਿੱਤਾ ਜਾਵੇ।